ਜਿੰਨਾ ਚਿਰ ਤਾਂ ਮੈਂ ਕਲਾਕਾਰ ਸੀ, ਓਨਾ ਚਿਰ ਇਹੀ ਪੀਟੀਸੀ, ਇਹੀ ਆਹ ਸਾਰੇ ਬਾਦਲ ਹੋਰੀਂ, ਕੈਪਟਨ ਹੋਰੀਂ ਤਾੜੀਆਂ ਵਾ, ਕਮਾਲ, ਭਗਵੰਤ ਮਾਨ ਕਮਾਲ, ਬਹੁਤ ਵਧੀਆ ਕੈਸਟਾਂ, ਬਹੁਤ ਵਧੀਆ ਬੋਲਦਾ, ਬੜਾ ਵਧੀਆ, ਮੁੰਡੇ ਨੂੰ ਲੋਕ ਪਿਆਰ ਕਰਦੇ ਆ ਵੀ ਉਹਨੂੰ ਬੁਲਾ ਲਓ ਆਪਣੀਆਂ ਰੈਲੀਆਂ 'ਚ, ਕਮਾਲ। ਤੇ ਜਦੋਂ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਬਹੁਤ ਮਾੜਾ ਬੰਦਾ ਜੀ, ਬਹੁਤ ਕਮਾਬਤ ਆ ਯਾਰ, ਬਹੁਤ ਮਾੜਾ ਬੰਦਾ ਹੈ ਤਾਂ, ਇਹ ਬੰਦਾ ਠੀਕ ਨਹੀਂ ਹੈਗਾ, ਇਹਦੀਆਂ ਗੱਲਾਂ ਨਾ ਦੱਸੋ। ਕੈਪਟਨ ਅਮਰਿੰਦਰ ਉਹ ਵੀ ਨਿਕਲਿਆ ਜੋਗੀ, ਪਹਾੜਾਂ ਤੋਂ ਉਤਰਿਆ ਹੁਣ। ਉਹ ਕਹਿੰਦਾ ਐਤਕੀਂ ਬੀਜੇਪੀ ਵਾਲੇ ਪਾਸੇ ਆ ਜਾਓ। ਯਾਰ ਅਸੀਂ ਭੇਡਾਂ ਯਾਰ, ਜੇ ਕਿੱਧਰ ਕਦੇ ਇੱਧਰ ਹੱਕ ਲਓਗੇ, ਕਦੇ ਇੱਧਰ ਹੱਕ ਲਓਗੇ, ਤੁਹਾਡੇ ਮੁਤਾਬਕ ਹੀ ਚੱਲੀ ਜਾਈਏ? ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ। ਆ ਕੈਪਟਨ ਅਮਰਿੰਦਰ ਕੀ ਸੁਣ ਲਓ ਇਹਨਾਂ ਦੀ ਹਿਸਟਰੀ। ਜਦੋਂ ਮੁਗਲਾਂ ਦਾ ਰਾਜ ਸੀ, ਇਹ ਮੁਗਲਾਂ ਨਾਲ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨਾਲ ਸੀ। ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ, ਕਾਂਗਰਸ ਨਾਲ ਸੀ। ਜਦੋਂ ਅਕਾਲੀਆਂ ਦਾ ਰਾਜ ਆ ਗਿਆ ਇੱਥੇ, ਤਾਂ ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਹੈ। ਇਹ ਲੋਕਾਂ ਨਾਲ ਕਦੇ ਨਹੀਂ ਹੋਏ, ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ। ਉਹ ਆ ਗਏ ਹੁਣ। ਉਹ ਕਹਿੰਦਾ ਜਦੋਂ ਮੈਂ ਹੱਸਣਾ ਹੁੰਦਾ ਭਗਵੰਤ ਮਾਨ ਤੇ, ਕਹਿੰਦਾ ਬਿਆਨ ਸੁਣ ਲੈਣਾ ਮੈਂ।